ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਇਸ ਵਕਤ ਖੋਜ ਖਬਰ ਦੇ ਉੱਤੇ ਥਾਣਾ ਧਰਮ ਧਰਮਗੜ੍ਹ ਖੜਿਆਂਗੇ। ਧਰਮਗੜ੍ਹ ਥਾਣੇ ਦੇ ਵਿੱਚ ਖੜਿਆਂ, ਜੋ ਕਿ ਹੰਬਲਵਾਸ ਦੇ ਵਿੱਚ ਆਪਾਂ ਨੂੰ ਪਤਾ ਲੱਗਿਆ ਸੀ ਕਿ ਦਸ ਦਿਨਾਂ ਦੇ ਵਿੱਚ ਦੋ ਮੌਤਾਂ ਹੋ ਗਈਆਂ ਸੀ ਨੌਜਵਾਨਾਂ ਦੀਆਂ, ਚਿੱਟੇ ਵਾਲਿਆਂ ਦੀਆਂ, ਚਿੱਟੇ ਦੇ ਟੀਕਿਆਂ ਦੇ ਕਾਰਨ, ਤੇ ਪੁਲਿਸ ਨੇ ਕਾਰਵਾਈ ਕੀਤੀ ਹੈ। ਗੱਲਬਾਤ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਪੂਰੀ ਟੀਮ ਖੜੀ ਹੈਗੀ ਧਰਮਗੜ੍ਹ ਥਾਣੇ ਦੀ, ਜਿਨ੍ਹਾਂ ਨੇ ਦੋਸ਼ੀਆਂ ਨੂੰ ਫੜਿਆ ਹੋਇਆ, ਸਾਹਮਣੇ ਬੈਠੇ ਵੀ ਨੇ ਨੀਚੇ। ਤੇ ਬਾਕੀ ਕੀ ਕਾਰਵਾਈ ਹੋਈ ਹੈ, ਪੂਰੀ ਗੱਲਬਾਤ ਸੁਣੋ ਤੁਸੀਂ। ਵੀਡੀਓ ਵੀ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਵੀ ਚਿੱਟਾ ਕੀ ਬਣ ਰਿਹਾ ਹੈ।
ਹਾਂਜੀ, ਕੱਲ ਜਿਹੜਾ ਸਵੇਰੇ ਸਾਨੂੰ ਇੱਕ ਫੋਨ ਆਇਆ ਸੀਗਾ ਹੰਬਲਵਾਸ ਜਖੇਪਲ ਤੋਂ ਤੇ ਇੱਥੇ ਕਿਸੇ ਲੜਕੇ ਦੀ ਡੈਥ ਹੋਈ ਆ, ਤਾਂ ਉੱਥੇ ਜਿਹੜੀ ਸਾਡੀ ਪੁਲਿਸ ਪਾਰਟੀ ਪਹੁੰਚੀ। ਪੁਲਿਸ ਪਾਰਟੀ ਨੇ ਪਹੁੰਚ ਕੇ ਜਿਹੜਾ ਹੈਗਾ ਉਹ ਲੜਕੇ ਦੇ ਡੈਡੀ ਦੇ ਅਵਤਾਰ ਸਿੰਘ ਦਾ ਬਿਆਨ ਲਿਖਿਆ। ਉਹਨੇ ਲਿਖਾਇਆ ਵੀ ਮੇਰਾ ਲੜਕਾ ਜਿਹੜਾ ਨਸ਼ਾ ਕਰਨ ਦਾ ਆਦੀ ਸੀਗਾ, ਉਹ ਜਿਹੜਾ ਨਸ਼ੇ ਦੀ ਤਾਂਘ ਵਿੱਚ ਫੇਰ ਹੀ ਕਿਤੇ ਕਿਸੇ ਪਾਸੇ ਚਲਿਆ ਗਿਆ। ਉਦੋਂ ਬਾਅਦ ਉਹਨੂੰ ਜਦੋਂ ਉਹ ਲੱਭਦੇ ਰਹੇ ਤਾਂ ਇੱਕ ਕਿਸੇ ਮਕਾਨ ਵਿੱਚੋਂ ਮਿਲਿਆ। ਮਕਾਨ ਵਿੱਚੋਂ ਮਿਲਣ ਤੋਂ ਬਾਅਦ ਉਹਨਾਂ ਨੇ ਜਦੋਂ ਉਹ ਜਦੋਂ ਮਿਲਿਆ, ਉਹ ਬੇਹੋਸ਼ ਸੀਗਾ। ਉਹਨਾਂ ਨੇ ਜਾ ਕੇ ਲਿਜਾ ਕੇ ਹਸਪਤਾਲ 'ਚ ਸੁਨਾਮ ਦਾਖਲ ਕਰਾਇਆ। ਦਾਖਲ ਕਰਾਉਣ ਤੋਂ ਬਾਅਦ ਸੁਨਾਮ ਤੋਂ ਰੈਫਰ ਕਰਤਾ ਉਹਨੂੰ। ਰੈਫਰ ਕੀਤਾ, ਪਰਿਵਾਰ ਦੀ ਗਰੀਬੀ ਕਾਰਨ ਕਰਕੇ ਉਹਨਾਂ ਨੇ ਜਿਹੜਾ ਹੈਗਾ ਅੱਗੇ ਲਿਜਾਣ ਦੀ ਬਜਾਏ ਉਹਨੂੰ ਵਾਪਸ ਘਰੇ ਲਿਆਏ। ਘਰੇ ਲਿਆ ਕੇ ਸਵੇਰੇ ਜਦੋਂ ਉਹਨਾਂ ਨੇ ਲਿਖਾਇਆ ਵੀ ਸਵੇਰੇ ਇਹਦੀ ਘਰੇ ਆ ਕੇ ਸਵੇਰੇ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਸਾਡੇ ਥਾਣੇਦਾਰ ਗੁਰ- ਗੁਰਭੇਜ ਸਿੰਘ ਨੇ ਅਵਤਾਰ ਸਿੰਘ ਦਾ ਬਿਆਨ ਲਿਖ ਕੇ ਜਿਹੜੇ ਜਿਹੜੇ ਵੀ ਬੰਦੇ ਸੀਗੇ, ਜਿਹਦੇ ਘਰੇ ਉਹ ਗਿਆ ਸੀਗਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਉਹ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਰਾਤ ਉਹਨਾਂ ਨੂੰ ਜਿਹੜਾ ਹੈਗਾ ਆਪਣੇ ਜਖੇਪਲ ਦੇ ਏਰੀਏ ਚੋਂ ਗ੍ਰਿਫਤਾਰ ਕਰ ਲਿਆ ਦੋਨਾਂ ਬੰਦਿਆਂ ਨੂੰ, ਜਿਹੜੇ ਜਿਹੜਿਆਂ ਤੇ ਸ਼ੱਕ ਸੀਗਾ ਵੀ ਉਹਨਾਂ ਨੇ ਇਹਨੂੰ ਚਿੱਟਾ ਲਵਾਇਆ ਜਾਂ ਕੋਈ ਹੋਰ ਨਸ਼ਾ ਖਵਾ ਕੇ ਜਾਂ ਕੋਈ ਜ਼ਹਿਰੀਲੀ ਦਵਾਈ ਪੀਣ ਕਰਕੇ ਜਾਂ ਹਾਰਟ ਅਟੈਕ ਕਰ ਹੋਣ ਕਰਕੇ ਉਹਦੀ ਡੈਥ ਹੋਈ ਹੈ। ਉਹ ਮੁੰਡੇ ਦਾ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਕੇ ਉਹਨਾਂ ਨੇ ਕੱਲ੍ਹ ਸੰਸਕਾਰ ਕਰਤਾ। ਜਿਹੜੇ ਦੋ ਦੋਸ਼ੀ ਸੀਗੇ ਸਾਹਮਣੇ ਆਏ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਅੱਗੇ ਇਹ ਹੈ ਵੀ ਜਿਹੜੇ ਹੈਗੇ ਜਿਹੜੇ ਇਹੋ ਜਿਹੇ ਅਨਸਰ ਨੇਗੇ, ਉਹਨਾਂ ਨੂੰ ਬਹੁਤ ਸਖਤ ਹਦਾਇਤ ਹੈ ਪੰਜਾਬ ਸਰਕਾਰ ਵੱਲ- ਵੱਲੋਂ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਜੀ ਵੱਲੋਂ ਤੇ ਸਾਡੇ ਸਾਰੇ ਪ੍ਰਸ਼ਾਸਨ ਵੱਲੋਂ ਬਹੁਤ ਸਖਤ ਹਦਾਇਤ ਹੈ ਵੀ ਜਿਹੜੇ ਇਹੋ ਜਿਹੇ ਕੋਈ ਵੀ ਕਾਰਵਾਈ ਕਰੂਗਾ ਤਾਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਊਗਾ, ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਖਿਲਾਫ। ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਜਿਹੜਾ ਵੀ ਇਹੋ ਜਿਹੇ ਧੰਦੇ 'ਚ ਪਾਇਆ ਗਿਆ।